उनके हाथ में था कीचड़, मेरे हाथ गुलाल, जो भी जिसके पास था उसने दिया उछाल। चमक सूरज की नहीं, मेरे किरदार की है, बात आसमां में जब छपी किसी अखबार की है। मोदी जी चले तो चले पूरा हिंदुस्तान उनके संग, बात गरूर की नहीं, मोदी जी के एतबार की है। ਤੁਸੀਂ ਦੇਖ ਰਹੇ ਹੋ ਵੀ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਪ੍ਰਚੰਡ ਬਹੁਮਤ ਨਾਲ ਤੀਸਰੀ ਵਾਰੀ ਸਰਕਾਰ ਬਣੀ ਹੈ। ਇਹ ਇੱਕ ਇੱਕ ਕਾਰਜਕਰਤਾ ਦੀ ਜਿੱਤ ਹੋਈ ਹੈ। ਮੈਂ ਹਰਿਆਣੇ ਦੇ ਨਾਲ ਜੰਮੂ ਕਸ਼ਮੀਰ ਦੇ ਕਾਰਜਕਰਤਾ ਦਾ ਵੀ ਧੰਨਵਾਦ ਕਰਦਾ ਹਾਂ ਔਰ ਜਿਨ੍ਹਾਂ ਜਿਨ੍ਹਾਂ ਨੇ ਸਾਨੂੰ ਵੋਟ ਪਾਈ ਹੈ, ਮੈਂ ਉਹਨਾਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ। ਜਿਨ੍ਹਾਂ ਨੇ ਵੋਟ ਨਹੀਂ ਪਾਈ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਭਾਜਪਾ ਦਾ ਇੱਕੋ ਹੀ ਨਾਰਾ ਹੈ, ਸੰਗਠਨ ਨਹੀਂ ਸੇਵਾ। ਦਸ ਸਾਲ ਲੋਕਾਂ ਦੀ ਸੇਵਾ ਕੀਤੀ ਕਾਰਜਕਰਤਾ ਨੇ। ਦਸ ਸਾਲ ਬਾਅਦ ਜਿਹੜੇ ਲੋਕ ਮੋਦੀ ਜੀ ਨੂੰ ਗਾਲਾਂ ਕੱਢਦੇ ਸੀ, ਮੈਂ ਛੋਟੀ ਜਿਹੀ ਗੱਲ ਫੇਰ ਕਵਾਂਗਾ ਵੀ उनके हाथ में था कीचड़, मेरे हाथ गुलाल, जो भी जिसके पास था उसने दिया उछाल। ਉਹਨਾਂ ਨੇ ਕੀਚੜ ਉਛਾਲਿਆ ਮੋਦੀ ਮੋਦੀ ਜੀ ਤੇ ਅਸੀਂ ਗੁਲਾਲ ਉਛਾਲਿਆ। ਤੇ ਗੁਲਾਲ ਦਾ ਹੀ ਨਤੀਜਾ ਹੈ ਬਈ ਦਸ ਸਾਲ ਬਾਅਦ ਤੀਸਰੀ ਵਾਰੀ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਹੈ। ਮੈਂ ਇੱਕ ਚੈਨਲ ਤੁਹਾਡੇ ਸੁਮਿਤ ਜੀ ਦੱਸਣਾ ਚਾਹਾਂਗਾ ਵੀ ਕੱਲ ਸੱਤ ਅਕਤੂਬਰ ਸੀ। ਸੱਤ ਅਕਤੂਬਰ ਦੋ ਹਜ਼ਾਰ ਇੱਕ ਨੂੰ ਮੋਦੀ ਜੀ ਨੇ ਮੁੱਖ ਮੰਤਰੀ ਦੀ ਕੁਰਸੀ ਤੇ ਜੁਆਇਨ ਕੀਤੀ ਸੀ, ਜਿਹੜੇ ਉਹਨਾਂ ਨੇ ਗੁਜਰਾਤ ਦੇ ਵਿੱਚੋਂ ਮੁੱਖ ਮੰਤਰੀ ਬਣੇ ਸੀ। ਮੈਂ ਬਹੁਤ ਬਹੁਤ ਵਧਾਈ ਦਿੰਦਾ ਵਾਂ ਸਾਰੇ ਕਾਰਜਕਰਤਾਵਾਂ ਨੂੰ, ਮੋਦੀ ਜੀ ਨੂੰ, ਜਿਹੜੀ ਤੇਈ ਸਾਲ ਉਹਨਾਂ ਨੇ ਲੋਕਾਂ ਦੀ ਸੇਵਾ ਕੀਤੀ ਹੈ। ਇੱਕ ਉਹੀ ਸ਼ਖਸ ਹੈ ਜਿਹੜਾ ਤਿੰਨ ਵਾਰੀ ਮੁੱਖ ਮੰਤਰੀ ਬਣ ਕੇ ਤੀਜੀ ਵਾਰੀ ਪ੍ਰਧਾਨ ਮੰਤਰੀ ਬਣਿਆ। ਔਰ ਜਿਹੜੀ ਹਰਿਆਣੇ ਦੇ ਵਿੱਚ ਸਰਕਾਰ ਆਈ ਹੈ, ਉਹ ਜਨ ਕਲਿਆਣਕਾਰੀ ਨੀਤੀਆਂ ਮੋਦੀ ਜੀ ਦੀਆਂ ਜਿਹੜੀਆਂ ਚੱਲ ਰਹੀਆਂ ਨੇ ਜ਼ਮੀਨੀ ਸਤਰ ਤੇ, ਜਿਨ੍ਹਾਂ ਦਾ ਲਾਭ ਲੋਕਾਂ ਨੂੰ ਮਿਲਿਆ ਹੈ, ਜਿਹੜਾ ਲਾਭ ਜਾ ਕੇ ਕਾਰਜਕਰਤਾ ਨੇ ਥੱਲੇ ਜ਼ਮੀਨ ਤੇ ਜਾ ਕੇ ਲੋਕਾਂ ਨੂੰ ਦਿੱਤਾ, ਉਹਦਾ ਹੀ ਫਤਵਾ ਸਾਨੂੰ ਅੱਜ ਹਰਿਆਣੇ ਦੇ ਵਿੱਚ ਮਿਲਿਆ।
ਪਰ ਕਿਸਾਨ ਕਹਿੰਦੇ ਸੀ ਕਿ ਅਸੀਂ ਅ, ਸਰਕਾਰ ਨੇ ਬਹੁਤ ਦਮਨਕਾਰੀ ਨੀਤੀਆਂ ਅਪਣਾਈਆਂ, ਜਿਹੜੇ ਬਾਰਡਰਾਂ ਤੇ ਬੈਠੇ ਨੇ।
ਸੁਮਿਤ ਜੀ, ਜੇ ਕਿਸਾਨਾਂ ਦੀ ਗੱਲ ਕਰੀਏ ਨਾ, ਚਲੋ ਕਿਸਾਨ ਸਾਡੇ ਵਾਸਤੇ ਬਹੁਤ ਸਨਮਾਨਯੋਗ ਨੇ, ਪਰ ਤੁਸੀਂ ਇਹ ਜਿਹੜੀ ਤੀਸਰੀ ਵਾਰੀ ਸਾਨੂੰ ਫਤਵਾ ਮਿਲ ਗਿਆ, ਇਹਨੇ ਸਾਰੀਆਂ ਚੀਜ਼ਾਂ ਨੂੰ ਕਲੋਜ਼ ਕਰਤਾ ਵਾ। ਇਹ ਲੋਕਾਂ ਨੇ ਦੱਸਤਾ ਵਾ ਵੀ ਕਿਸਾਨ ਕਿੱਥੇ ਨੇ ਤੇ ਲੋਕ ਕਿੱਥੇ ਨੇ ਤੇ ਭਾਜਪਾ ਕਿੱਥੇ ਹੈ। ਇਸ ਕਰਕੇ ਅਸੀਂ ਕਿਸਾਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਤੁਸੀਂ ਆਪਣਾ ਸਮਾਂ ਨਾ ਵੇਸਟ ਕਰੋ। ਤੁਹਾਨੂੰ ਬਹੁਤ ਕੁਝ ਮੋਦੀ ਜੀ ਨੇ ਦੇਣਾ ਵਾ, ਤੁਸੀਂ ਬੈਠ ਕੇ ਇੱਕ ਵਾਰੀ ਗੱਲ ਕਰੋ, ਬਹੁਤ ਕੁਝ ਮਿਲੇਗਾ ਮੋਦੀ ਜੀ ਕੋਲੋਂ ਤੁਹਾਨੂੰ।
ਅੱਜ ਹਰਿਆਣੇ ਦੀ ਜਨਤਾ ਨੇ ਸਾਬਿਤ ਕਰ ਦਿੱਤਾ ਹੈ ਕਿ ਭਾਜਪਾ ਸਬਕਾ ਸਾਥ ਸਬਕਾ ਵਿਕਾਸ ਨਾਲ ਚੱਲਦੀ ਹੈ, ਤੇ ਅੱਜ ਹਰਿਆਣੇ ਦੀ ਬੰਪਰ ਜਿੱਤ ਦਾ ਇੱਕੋ ਕਾਰਨ ਹੈ ਕਿ ਮੋਦੀ ਜੀ ਦੀਆਂ ਜੋ ਨੀਤੀਆਂ ਨੇ, ਉਹ ਹਰਿਆਣੇ ਸ- ਦੇ ਵਿੱਚ ਸਾਰੀ ਜਨਤਾ ਨੇ ਮੰਨੀਆਂ ਨੇ ਤੇ ਉਹਨਾਂ ਨੇ ਬੰਪਰ ਜਿੱਤ ਹਾਸਲ ਕੀਤੀ ਹੈ।
ਤੇ ਅੱਜ ਕੀ ਕੀਤਾ ਤੁਸੀਂ ਇੱਥੇ?
ਅੱਜ ਅਸੀਂ ਇਸ ਬੰਪਰ ਜਿੱਤ ਦੇ ਅਸੀਂ ਇੱਥੇ ਜਸ਼ਨ ਮਨਾਇਆ ਹੈ। ਸਾਡੇ ਬੀਜੇਪੀ ਅੰਮ੍ਰਿਤਸਰ ਦੇ ਪ੍ਰਧਾਨ ਡਾਕਟਰ ਰਵਿੰਦਰ ਸਿੰਘ ਸੰਧੂ ਜੀ ਦੇ ਅਧਿਅਕਸ਼ਤਾ 'ਚ ਸਾਰੀ ਬੀਜੇਪੀ ਨੇ ਇੱਕ ਜਸ਼ਨ ਮਨਾਇਆ ਹੈ। ਬੜਾ ਭਾਰੀ ਉਤਸ਼ਾਹ ਹੈ, ਸਭ ਤੋਂ ਖੁਸ਼ੀ ਦਾ ਮਾਹੌਲ ਹੈ ਕਿ ਇਹ ਸਾਡੀ ਬੀਜੇਪੀ ਬੰਪਰ ਜਿੱਤ ਜਿੱਤੀ ਹੈ।
ਪੰਜਾਬ ਦੇ ਵਿੱਚ, ਸਾਰੇ ਪੰਜਾਬ 'ਚ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਅੱਜ ਬੜਾ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਜਿਹੜਾ ਚੁਣਾਵ ਜਿੱਤਿਆ ਹਰਿਆਣੇ ਦਾ, ਕਿਉਂਕਿ ਸਾਰੀਆਂ ਚੈਨਲਸ ਸਾਰਾ ਕੁਝ ਬੀਜੇਪੀ ਨੂੰ ਲੋ ਪ੍ਰੋਫਾਈਲ 'ਚ ਦਿਖਾ ਰਹੇ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਦੇ ਉੱਥੋਂ ਦੇ ਕਾਰਜਕਰਤਾ ਦਾ ਮੰਨਣਾ ਸੀ ਕਿ ਜਿਹੜਾ ਉੱਥੇ ਸੁਸ਼ਾਸਨ ਔਰ ਵਿਕਾਸ ਦਾ ਜਿਹੜਾ ਮੁੱਦਾ ਲੈ ਕੇ ਸਰਕਾਰ ਉਤਰੀ ਹੈ, ਉਹਦੇ ਵਿੱਚ ਉਹ ਕਾਮਯਾਬ ਰਹੀ।
ਉੱਥੇ ਇੱਕ ਕਹਾਵਤ ਚੱਲਦੀ ਪਈ ਸੀ, ਨਾ ਖਰਚੀ ਨਾ ਪਰਚੀ। ਜਿਹੜੀਆਂ ਵੀ ਕੋਈ ਵੀ ਅਪਾਇੰਟਮੈਂਟ ਹੋਈਆਂ, ਕੋਈ ਵੀ ਕੰਮ ਹੋਇਆ, ਖਰਚੀ ਦਾ ਮਤਲਬ ਉਹਦੇ 'ਚ ਇੱਕ ਰੁਪਈਆ ਕਿਸੇ ਦਾ ਨਹੀਂ ਲੱਗਾ, ਪਰਚੀ ਦਾ ਮਤਲਬ ਕੋਈ ਸਿਫਾਰਿਸ਼ ਨਹੀਂ ਚੱਲੀ। ਆਮ ਜਨਤਾ, ਪਿੰਡ ਦੇ ਵਿੱਚ ਰਹਿੰਦੇ ਲੋਕਾਂ ਨੂੰ ਨੌਕਰੀ ਘਰ ਬੈਠੇ ਮਿਲ ਗਈ, ਉਹਨਾਂ ਦੇ ਕੰਮ ਸਾਰੇ ਘਰ ਬੈਠੇ ਹੋਏ, ਕੋਈ ਕਰਪਸ਼ਨ ਨਹੀਂ ਸੀ। ਅੱਜ ਉੱਥੇ ਸੁਸ਼ਾਸਨ ਔਰ ਵਿਕਾਸ, ਉਸ ਮੁੱਦੇ ਤੇ ਚੁਣਾਵ ਜਿੱਤਿਆ ਗਿਆ।
ਜੀ, ਪਰ ਉਹ ਜਿਸ ਤਰੀਕੇ ਜਿਹੜਾ ਐਗਜ਼ਿਟ ਪੋਲ ਵੀ ਤੁਹਾਡੇ ਖਿਲਾਫ ਸੀ ਔਰ ਅੱਜ ਰਿਜ਼ਲਟ ਜਿਹੜੇ ਉਲਟ ਹੋਏ।
ਐਗਜ਼ਿਟ ਪੋਲ ਦੇ ਵਿੱਚ ਹੀ ਉਹਨਾਂ ਨੇ, ਸਾਡੀ ਉੱਥੋਂ ਦੀ ਸੀਨੀਅਰ ਲੀਡਰਸ਼ਿਪ ਨੇ ਕਿਹਾ ਸੀ, ਜਦੋਂ ਰਿਜ਼ਲਟ ਆਏਗਾ ਉਹ ਵੱਖਰੀ ਗੱਲ ਦੱਸੇਗਾ। ਔਰ ਇਹ ਸਾਨੂੰ ਬੜੇ ਦੇਰ ਤੋਂ ਦੇਖ ਰਹੇ ਹਾਂ ਵੀ ਜਿਹੜੇ ਐਗਜ਼ਿਟ ਪੋਲ ਨੇ ਉਹ ਕਾਫੀ ਗਲਤ ਨਿਕਲਦੇ ਪਏ ਆ। ਔਰ ਭਾਰਤੀ ਜਨਤਾ ਪਾਰਟੀ ਦਾ ਉੱਥੋਂ ਦਾ ਜਿਹੜਾ ਕਾਰਜਕਰਤਾ ਸੀ, ਉਹਦਾ ਦ੍ਰਿੜ ਵਿਸ਼ਵਾਸ ਸੀ ਕਿ ਜਿਹੜਾ ਪਾਰਟੀ ਦਾ ਜਿਹੜਾ ਕੰਮ ਕੀਤਾ ਪੰਜ ਦਸ ਸਾਲ ਦੇ ਵਿੱਚ, ਜੋ ਉੱਥੇ ਕੰਮ ਪਾਰਟੀ ਨੇ ਕਰਕੇ ਦਿੱਤਾ, ਉਹਦੇ ਨਾਂ ਤੇ ਵੋਟ ਮਿਲੇਗੀ।
ਕਸ਼ਮੀਰ ਦੀ ਹਾਰ ਹੋਈ ਬਹੁਤ ਬੁਰੀ ਤਰ੍ਹਾਂ।
ਕਸ਼ਮੀਰ ਦੇ ਵਿੱਚ ਦੇਖੋ, ਸਾਡੀ ਕੋਈ ਅਸੀਂ ਹਾਰ ਨਹੀਂ ਕਹਿ ਸਕਦੇ। ਉਨੱਤੀ ਸੀਟਾਂ ਅਸੀਂ ਜੰਮੂ ਔਰ ਕਸ਼ਮੀਰ ਚੋਂ ਜਿੱਤੀਆਂ ਨੇ। ਔਰ ਜਿਹੜੀ ਗੱਲ ਕਾਂਗਰਸ ਕਰਦੀ ਸੀ ਵੀ ਧਾਰਾ ਤਿੰਨ ਸੌ ਸੱਤਰ ਤੋੜ ਕੇ ਗਲਤ ਕੀਤਾ, ਉਹ ਸਿਰਫ ਛੇ ਸੀਟਾਂ ਤੇ ਸਿਮਟ ਗਈ। ਉਹਨਾਂ ਨੂੰ ਸਿਰਫ ਛੇ ਸੀਟਾਂ ਮਿਲੀਆਂ ਔਰ ਭਾਰਤੀ ਜਨਤਾ ਪਾਰਟੀ ਉੱਥੇ ਉਨੱਤੀ ਸੀਟਾਂ ਲੈ ਕੇ ਕਾਮਯਾਬ ਹੋਈ।
ਠੀਕ ਹੈ, thank you.